ਪਹਿਲੀ ਗੱਲ ਤਾਂ ਇਹ, ਜਿਹੜੇ ਬਹਾਦਰ ਹੁੰਦੇ ਉਹ ਰੋਂਦੇ ਨਹੀਂ। ਕਿਉਂਕਿ ਲੋਕਾਂ ਨੇ ਤਾਂ ਨਿੰਦਾ ਕਰਨੀ ਕਰਨੀ। ਪਹਿਲੀ ਗੱਲ ਤਾਂ ਇਹ, ਪ੍ਰਚਾਰਕ ਨੂੰ ਖੁੱਲ੍ਹਾ ਪੈਸਾ ਮਿਲੇ ਔਰ ਉਸ ਨੂੰ ਪੂਰੀ ਆਜ਼ਾਦੀ ਹੋਵੇ, ਉਹ ਸੱਚ ਬੋਲੇ। ਪਰ ਸਾਡੀਆਂ ਜਿਹੜੀਆਂ ਗੁਰਦੁਆਰਾ ਪ੍ਰਬੰਧਕ ਕਮੇਟੀਆਂ, ਪਹਿਲੀ ਗੱਲ ਤਾਂ ਇਹੀ ਨਹੀਂ ਸੱਚ ਬੋਲਣ ਦਿੰਦੀਆਂ।
HN24 ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਜਿਹੜੀ ਸ਼ਖਸੀਅਤ ਨਾਲ ਮੈਂ ਬੈਠਾ ਹੋਇਆ ਆ, ਉਹਨਾਂ ਨੂੰ ਤੁਸੀਂ ਸ਼ਾਇਦ ਹੀ ਕਿਸੇ ਕੈਮਰੇ ਮੂਹਰੇ ਦੇਖਿਆ ਹੋਵੇਗਾ, ਪਰ ਉਹਨਾਂ ਕੋਲ ਗਿਆਨ ਦਾ ਭੰਡਾਰ ਇੰਨਾ ਕੁ ਹੈ ਕਿ ਉਹ ਲੋਕਾਂ ਅੱਗੇ ਰੂਬਰੂ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਸੋ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੜ੍ਹਦੀ ਕਲਾ ਜੀ ਬਾਬਾ ਜੀ।
ਚੜ੍ਹਦੀ ਕਲਾ, ਚੜ੍ਹਦੀ।
ਬਾਬਾ ਜੀ, ਸਭ ਤੋਂ ਪਹਿਲਾ ਸਵਾਲ ਮੇਰਾ ਇਹ ਹੈ ਕਿ ਧਰਮ ਦੀ ਪਰਿਭਾਸ਼ਾ ਕੀ ਹੈ?
ਧਰਮ ਦੀ ਪਰਿਭਾਸ਼ਾ ਇਹ ਹੈ, ਸਾਰੇ ਧਰਮਾਂ ਵਿੱਚ ਗੁਰੂ ਅਰਜਨ ਸਾਹਿਬ ਜੀ ਕਹਿੰਦੇ, ਸਗਲ ਧਰਮ ਮੈਂ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਉਸ ਪਰਮਾਤਮਾ ਦਾ, ਅੱਲਾ ਦਾ, ਜੋ ਵੀ ਨਾਮ ਤੁਸੀਂ ਪੁਕਾਰਦੇ ਹੋ, ਅੱਲਾਹ, ਰਾਮ, ਮੁਰਾਰੀ, ਕੇਸ਼ਵ, ਉਸ ਦਾ ਨਾਮ ਜਪਣਾ ਤੇ ਗੁਰੂ ਦੇ ਅਨੁਸਾਰ ਕਰਮ ਕਰਨੇ, ਇਹ ਇੱਕ ਧਰਮ ਹੈ।
ਤੇ ਅੱਜ ਕੱਲ੍ਹ ਜਿਹੜੀ ਕਨਵਰਜ਼ਨ ਹੋ ਰਹੀ ਹੈ, ਉਹਨੂੰ ਤੁਸੀਂ ਕਿਸ ਤਰੀਕੇ ਨਾਲ ਦੇਖ ਰਹੇ ਹੋ? ਇੱਕ ਧਰਮ ਤੋਂ ਜਿੱਦਾਂ ਕਨਵਰਟ ਹੋ ਰਹੇ ਨੇ ਸਾਰੇ, ਇਹਨੂੰ ਤੁਸੀਂ ਕਿਸ ਤਰੀਕੇ ਨਾਲ ਦੇਖਦੇ ਹੋ?
ਧਰਮ ਦੀ ਪਰਿਭਾਸ਼ਾ ਮੈਂ ਪਹਿਲਾਂ ਕਿਹਾ ਕਿ ਸਰਬ ਧਰਮ ਮੈਂ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਗੁਰੂ ਦਾ ਬਚਨ ਤੇ ਜੋ ਹੈ, ਉਹ ਕਹਿੰਦਾ ਵੀ ਆਪਣੇ ਮਨ ਨੂੰ ਮਾਰੋ। ਜਿਹੜਾ ਮਨ ਨਹੀਂ ਮਰਦਾ, ਅਸੀਂ ਧਰਮ ਵੀ ਦੇਖਦੇ ਹਾਂ ਸਹੂਲਤਾਂ, ਅਸੀਂ ਧਰਮ ਵੀ ਦੇਖਦੇ ਹਾਂ ਸਾਨੂੰ ਕੀ ਮਿਲਦਾ ਪਿਆ। ਇਸ ਲਈ ਜੋ ਸੌਖਾ ਧਰਮ ਹੈ, ਜੋ ਮਨ ਨੂੰ ਨਹੀਂ ਮਾਰ ਸਕਦਾ, ਜੋ ਵਿਕਾਰਾਂ ਨੂੰ ਨਹੀਂ ਮਾਰ ਸਕਦਾ, ਅਸੀਂ ਸੌਖਾ ਧਰਮ ਚਾਹੁੰਦੇ ਹਾਂ, ਸੌਖੇ ਤਰੀਕੇ ਨਾਲ ਪਰਮਾਤਮਾ ਲੱਭਣਾ ਚਾਹੁੰਦੇ ਹਾਂ। ਤੇ ਉਹ ਜੇ ਕਿਸੇ ਧਰਮ ਵਿੱਚ ਹੋਵੇ, ਅਸੀਂ ਫਟਾਫਟ ਦੂਸਰੇ ਧਰਮ ਵੱਲ ਤਾਂ ਜਾਂਦੇ ਹਾਂ, ਕਿਉਂਕਿ ਉੱਥੇ ਸਾਨੂੰ ਸਹੂਲਤਾਂ ਹੈ, ਪਰ ਉੱਥੇ ਪਰਮਾਤਮਾ ਦਾ ਉੱਥੇ ਕੋਈ ਮਿਲਨ ਨਹੀਂ। ਇਸ ਪਰ ਅਸੀਂ ਦੂਸਰੇ ਧਰਮ ਵੱਲ ਚੱਲ ਜਾਂਦੇ ਹਾਂ।
ਤੁਹਾਨੂੰ ਕਿਵੇਂ ਲੱਗਿਆ ਕਿ ਆਪਾਂ ਸਿੱਖ ਧਰਮ ਦਾ ਪ੍ਰਚਾਰ ਸ਼ੁਰੂ ਕਰੀਏ?
ਕਿਉਂਕਿ ਸਿੱਖ ਧਰਮ ਇੱਕ ਸਾਫ਼ ਧਰਮ ਹੈ, ਨਿਰਮਲ ਧਰਮ ਹੈ। ਕਿਉਂਕਿ ਸਾਡੇ ਚਾਚਾ ਜੀ ਇੱਥੇ ਹੁੰਦੇ ਸੀ ਗ੍ਰੰਥੀ, ਉਹਨਾਂ ਕੋਲ ਬੈਠ ਕੇ ਗੁਰਬਾਣੀ ਪੜ੍ਹਨੀ, ਸਿੱਖ ਧਰਮ ਬਾਰੇ ਸੁਣਨਾ। ਸਿੱਖ ਧਰਮ ਵਿੱਚ ਪਰਮਾਤਮਾ ਇੱਕ ਦਿਨ ਵਿੱਚ, ਇੱਕ ਮਿੰਟ ਵਿੱਚ ਮਿਲਦਾ ਹੈ, ਕਿਉਂਕਿ ਭਗਤ ਫਰੀਦ ਜੀ ਕਹਿੰਦੇ, ਆਜ ਮਿਲਾਵਾ ਸ਼ੇਖ ਫਰੀਦ। ਕਿਉਂਕਿ ਪਰਮਾਤਮਾ ਇੱਕ ਨਗਦ ਸੌਦਾ ਹੈ। ਜਿਸ ਤਰ੍ਹਾਂ ਅਸੀਂ ਰੋਟੀ ਖਾਂਦੇ ਹਾਂ, ਭੁੱਖ ਮਿਟ ਜਾਂਦੀ ਹੈ, ਚਾਹ ਪਾਣੀ ਪੀਂਦੇ ਹਾਂ, ਪਿਆਸ ਮਿਟ ਜਾਂਦੀ ਹੈ। ਇਸ ਲਈ ਪਰਮਾਤਮਾ ਵੀ ਇੱਕ ਦਿਨ ਵਿੱਚ, ਇੱਕ ਸੈਕਿੰਡ ਵਿੱਚ ਮਿਲਦਾ ਹੈ। ਅਸੀਂ ਹੁਣੇ ਉਸ ਨੂੰ ਮਨ ਦੇ ਦਈਏ, ਕਿਉਂਕਿ ਸਾਡਾ ਮਨ ਵਿੱਚ ਵਿਕਾਰ ਹੈ, ਕਾਮ, ਕ੍ਰੋਧ, ਲੋਭ, ਹੰਕਾਰ, ਇਹ ਮਾਇਆ ਦੇ ਪੰਜ ਪੁੱਤਰ ਹੈ, ਇਹ ਸਾਨੂੰ ਪਰਮਾਤਮਾ ਨਾਲ ਮਿਲਣ ਨਹੀਂ ਦਿੰਦੇ। ਇਸ ਲਈ ਸਿੱਖੀ ਧਰਮ ਐਸਾ ਹੈ, ਉਹ ਕਹਿੰਦਾ ਸਾਡੇ ਅੰਦਰ ਹੀ ਕੂੜ ਕਬਾੜਾ ਹੈ, ਇਸ ਕੂੜ ਨੂੰ ਅਸੀਂ ਬਾਹਰ ਕਰੀਏ। ਪ੍ਰਮਾਤਮਾ ਸਾਡੇ ਅੰਦਰ ਹੀ ਹੈ, ਇਹਨੂੰ ਅਸੀਂ ਢੱਕ ਦਿੱਤਾ ਹੈ। ਤੇ ਗੁਰੂ ਦਾ ਸ਼ਬਦ ਜਦੋਂ ਅੰਦਰ ਜਾਂਦਾ ਹੈ, ਇਹ ਪੰਜ ਵਿਕਾਰਾਂ ਨੂੰ ਮਾਰ ਦਿੰਦਾ ਹੈ ਤੇ ਪ੍ਰਮਾਤਮਾ ਪ੍ਰਗਟ ਹੋ ਜਾਂਦਾ। ਜੇ ਦੁੱਧ ਵਿੱਚ ਮੱਖਣ ਹੈ, ਦੁੱਧ ਵਿੱਚ ਮਲਾਈ ਹੈ, ਦੁੱਧ ਵਿੱਚ ਖੋਆ ਹੈ, ਇਸ ਤਰ੍ਹਾਂ ਹੀ ਉਹ ਜਦੋਂ ਅਸੀਂ ਜਾਗ ਲਾਉਂਦੇ ਹਾਂ, ਪ੍ਰਗਟ ਹੋ ਜਾਂਦਾ ਹੈ। ਸ਼ਬਦ ਦੇ ਨਾਲ ਸਿੱਖ ਧਰਮ ਇੱਕ ਐਸਾ ਨਿਰਮਲ ਧਰਮ ਹੈ ਕਿ ਸ਼ਬਦ ਨੂੰ ਮੰਨਣਾ, ਸ਼ਬਦ ਦੇ ਨਾਲ ਹੀ ਸਾਨੂੰ ਪਰਮਾਤਮਾ ਦੀ ਪ੍ਰਾਪਤੀ ਹੈ।
ਇਹ ਅੱਜ ਕੱਲ੍ਹ ਅਸੀਂ ਦੇਖ ਰਹੇ ਹਾਂ ਕਿ ਸਿੱਖ ਧਰਮ ਵਿੱਚ ਨੌਜਵਾਨਾਂ ਦੀ ਜਿਹੜੀ ਗਿਣਤੀ ਹੈ, ਉਹ ਘਟਦੀ ਜਾ ਰਹੀ ਹੈ, ਨੌਜਵਾਨ ਇਸ ਧਰਮ ਤੋਂ ਦੂਰ ਹੁੰਦੇ ਜਾ ਰਹੇ ਨੇ। ਇਹਨੂੰ ਤੁਸੀਂ ਕਿਸ ਤਰੀਕੇ ਨਾਲ ਦੇਖਦੇ ਹੋ?
ਇਹ ਸਾਰਾ ਕਸੂਰ ਸਾਡੇ ਮਾਂ-ਬਾਪ ਦਾ ਹੈ ਜੀ, ਕਿਉਂਕਿ ਸਾਨੂੰ ਜਿਸ ਤਰ੍ਹਾਂ ਸਿੱਖੀ ਦੀ ਵਿਰਾਸਤ ਹੈ, ਇੱਕ ਤਾਂ ਗੁਰੂ ਤੋਂ ਮਿਲਦੀ, ਇੱਕ ਮਾਂ-ਬਾਪ ਤੋਂ ਮਿਲਦੀ। ਅੱਜ ਕੱਲ੍ਹ ਰੁਝੇਵੇਂ ਬਹੁਤ ਹੈ, ਇਸ ਕਰਕੇ ਨਸ਼ੇ ਦਾ ਵਪਾਰ ਬਹੁਤ ਹੈ। ਇਸ ਕਰਕੇ ਮੋਬਾਈਲ ਸਭ ਤੋਂ ਜੋ ਜ਼ਿਆਦਾ ਜੋ ਸਾਡਾ ਬੇੜਾ ਗਰਕ ਕੀਤਾ, ਉਹ ਮੋਬਾਈਲ ਨੇ ਕੀਤਾ। ਇਹਦੇ ਵਿੱਚ ਦੇਖੋ, 300 ਚੈਨਲ ਟੈਲੀਵਿਜ਼ਨ ਵਿੱਚ, 200 ਚੈਨਲ ਮੋਬਾਈਲ ਵਿੱਚ। ਸਾਡੀਆਂ ਦਾਦੀਆਂ ਅੱਗੇ ਹੁੰਦੀਆਂ ਸੀ, ਸਾਡੇ ਮਾਂ-ਬਾਪ ਹੁੰਦੇ ਸੀ। ਸਾਨੂੰ ਇਹ ਚਾਹੀਦਾ ਵੀ ਜਿੱਥੇ ਵੀ ਸਕੂਲ ਪੜ੍ਹਦੇ ਆ, ਪਹਿਲਾ ਪੀਰੀਅਡ ਹੋਵੇ ਗੀਤਾ ਦਾ। ਹਿੰਦੂ ਧਰਮ ਅਨੁਸਾਰ ਜੇ ਸਿੱਖ ਹੈ ਤਾਂ ਪਹਿਲਾ ਪੀਰੀਅਡ ਹੋਵੇ ਸਾਡਾ ਜਪਜੀ ਸਾਹਿਬ ਦਾ, ਪੰਜ ਬਾਣੀਆਂ ਦਾ। ਕਿਸੇ ਸਕੂਲ ਵਿੱਚ, ਕਿਸੇ ਯੂਨੀਵਰਸਿਟੀ ਵਿੱਚ ਐਸੀ ਕੋਈ ਸਾਨੂੰ ਸਿੱਖਿਆ ਨਹੀਂ ਦਿੱਤੀ ਜਾਂਦੀ ਕਿ ਅਸੀਂ ਗੁਰੂ ਵੱਲ ਚੱਲੀਏ ਜਾਂ ਕਿਸੇ ਗੁਰੂ ਦੀ ਸਿੱਖਿਆ ਵੱਲ ਚੱਲੀਏ। ਨਾ ਸਾਨੂੰ ਮਾਂ-ਬਾਪ ਸਿਖਾਉਂਦਾ, ਨਾ ਸਾਨੂੰ ਸਮਾਜ ਸਿਖਾਉਂਦਾ। ਇਸ ਕਰਕੇ ਅਸੀਂ ਸਾਡੇ ਸਾਰੇ ਨੌਜਵਾਨ ਪਿੱਛੇ ਜਾ ਰਹੇ ਧਰਮ।
ਗੁਰਬਾਣੀ ਅਨੁਸਾਰ ਗੁਰਬਾਣੀ ਨੂੰ ਸਮਝਣਾ ਕਿੰਨਾ ਕੁ ਜ਼ਰੂਰੀ ਹੈ ਜਾਂ ਪਾਠ ਕਰਨਾ ਹੀ ਬਹੁਤ ਜ਼ਰੂਰੀ ਹੈ?
ਨਹੀਂ, ਪਾਠ ਕਰਨਾ, ਕਿਉਂਕਿ ਬਾਣੀ ਵਿੱਚ ਤਿੰਨ ਹੈ, ਤਿੰਨ ਸਮੈਸਟਰ ਹੁੰਦੇ ਜਦੋਂ ਅਸੀਂ ਪੜ੍ਹਦੇ ਨਾ, ਕਿਉਂਕਿ ਜਦੋਂ ਅਸੀਂ ਸਾਲਾਨਾ ਪੇਪਰ ਮਾਰਚ ਹੁੰਦਾ, ਉਸ ਤੋਂ ਪਹਿਲਾਂ ਤਿੰਨ ਸਮੈਸਟਰ ਹੁੰਦੇ, ਤਿੰਨਾਂ 'ਚ ਪਾਸ ਹੋਣਾ ਹੁੰਦਾ। ਗੁਰਬਾਣੀ ਦੇ ਤਿੰਨ ਸਮੈਸਟਰ ਹੈ, ਸੱਚ, ਸਿਮਰਨ ਤੇ ਸਬਰ। ਅਗਲਾ ਇਹ, ਕਿਉਂਕਿ ਸੱਚ ਤੇ ਸੱਚ ਬੋਲਣਾ ਬਹੁਤ ਜ਼ਰੂਰੀ ਹੈ। ਸੱਚ ਵਿੱਚ ਸਾਡੇ ਆਪ ਪੜ੍ਹਦੇ ਹੋ, ਜਿਨ੍ਹਾਂ ਸਿੰਘਾਂ ਧਰਮੇ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪੜੀਆਂ ਲੁਹਾਈਆਂ, ਚਰਖੀਆਂ ਚੜ੍ਹੇ, ਤਨ ਆਰਿਆਂ ਨਾਲ ਚਿਰਾਏ, ਸੱਚ ਨਹੀਂ ਛੱਡਿਆ। ਭਾਈ ਮਤੀ ਦਾਸ ਬਹੁਤ ਸ਼ਹੀਦ ਹੈ ਜਿਹਨੇ ਸੱਚ ਸਿਮਰਨ ਨਹੀਂ ਛੱਡਿਆ। ਤੱਤੀ ਤਵੀ ਤੇ ਵੀ ਸਿਮਰਨ ਕੀਤਾ, ਠੰਡੇ ਬੁਰਜ ਵੀ ਸਿਮਰਨ ਕੀਤਾ। ਆਪਣੇ ਆਪ ਨੂੰ ਕੁਰਬਾਨ ਕਰ ਦੇਣਾ ਕਿਸੇ ਚੰਗੇ ਮਕਸਦ ਲਈ, ਸੱਚ ਲਈ ਕੁਰਬਾਨ ਹੋ ਜਾਣਾ, ਸਬਰ, ਕਿਉਂਕਿ ਚਾਰ ਸੱਚ ਸਾਡੇ ਹੋਏ, ਸਿਮਰਨ, ਸੈਰ, ਸੱਚ, ਇਹ ਸਾਡੇ ਲਈ ਬਹੁਤ ਜ਼ਰੂਰੀ ਹੈ। ਇਸ ਕਰਕੇ ਅਸੀਂ ਪਿੱਛੇ ਜਾ ਰਹੇ। ਇੱਕ ਧਰਮ ਇੱਕ ਨਿਰਮਲ ਧਰਮ ਹੈ, ਇੱਕ ਸੱਚ, ਸਬਰ ਤੇ ਸਿਮਰਨ, ਇਹ ਤਿੰਨ ਸਮੈਸਟਰਾਂ ਜੋ ਪਾਸ ਹੋ ਜਾਏਗਾ, ਉਹ ਦਰਗਾਹ ਵਿੱਚ ਕਬੂਲ ਹੋ ਜਾਏਗਾ।
ਸਿੱਖ ਧਰਮ ਵਿੱਚ ਪੰਥਕ ਏਕਤਾ ਦੀ ਕਮੀ ਕਿਉਂ ਹੋ ਰਹੀ ਹੈ? ਕੱਲ੍ਹ ਇੱਕ ਬਿਆਨ ਆਇਆ ਸੀ ਬੀਬੀ ਦਲੇਰ ਕੌਰ ਦਾ। ਉਹ ਬੀਬੀ ਦਲੇਰ ਕੌਰ ਉਸ ਲਾਈਵ ਵੀਡੀਓ ਵਿੱਚ ਰੋ ਰੋ ਕੇ ਦੱਸ ਰਹੀ ਸੀ। ਐਦਾਂ ਦੇ ਬਿਆਨ ਅਕਸਰ ਕਿਉਂ ਆ ਰਹੇ ਨੇ?
ਪਹਿਲੀ ਗੱਲ ਤਾਂ ਇਹ, ਜਿਹੜੇ ਬਹਾਦਰ ਹੁੰਦੇ ਉਹ ਰੋਂਦੇ ਨਹੀਂ।
ਕਿਉਂਕਿ ਅੱਜ ਤੱਕ ਕੋਈ ਵੀ ਭਗਤ ਕਿਤਨੇ ਕਸ਼ਟ ਹੋਏ ਰੋਇਆ ਨਹੀਂ, ਕਿਉਂਕਿ ਲੋਕਾਂ ਨੇ ਤਾਂ ਨਿੰਦਾ ਕਰਨੀ ਕਰਨੀ, ਉਹਨਾਂ ਦਾ ਸੁਭਾਅ। ਗੁਰੂ ਨਾਨਕ ਨੂੰ ਕਿਹਾ, ਕੋਈ ਆਖੇ ਭੂਤਨਾ, ਕੋ ਕਹੇ ਬੇਤਾਲਾ। ਕਿਉਂਕਿ ਇਹ ਲੋਕ ਜਾਣੇ ਇਹ ਗੀਤ ਹੈ, ਇਹ ਬਾਣੀ ਨੂੰ ਗੀਤ ਸਮਝਦੇ, ਇਹ ਗੁਰਬਾਣੀ ਨੂੰ ਗੁਰਬਾਣੀ ਨਹੀਂ ਸਮਝਦੇ। ਇਸ ਕਰਕੇ ਜੋ ਅੱਜ ਦੌਰ ਚੱਲਿਆ ਮੋਬਾਈਲ ਦਾ, ਜਾਣ ਕੇ ਸਿੱਖੀ ਧਰਮ ਨੂੰ ਹੇਠਾਂ ਗਿਰਾਉਣ ਲਈ ਇਹ ਪ੍ਰਚਾਰਕਾਂ ਦੀ ਨਿੰਦਾ ਕਰਦੇ, ਪਰ ਪ੍ਰਚਾਰਕਾਂ ਨੂੰ ਨਿਡਰ ਕਰਕੇ, ਕਿਉਂਕਿ ਨਿਰਭਉ ਜਪੇ ਸਗਲ ਭਉ ਮਿਟੇ। ਅਗਰ ਤੁਸੀਂ ਸਿੱਖ ਧਰਮ ਵਿੱਚ ਗੱਲ ਕਹਿਣੀ ਹੈ, ਉਹ ਨਿਰਭਉ ਕਰ, ਕਿਉਂਕਿ ਪਰਮਾਤਮਾ ਨਿਰਭਉ ਹੈ, ਤੁਹਾਨੂੰ ਵੀ ਨਿਰਭਉ ਬਣਨਾ ਚਾਹੀਦਾ। ਵਜ਼ੀਰ ਖਾਨ ਦੇਖੋ, ਇੱਕ ਕਚਹਿਰੀ ਹੈ, ਇੱਕ ਵਜ਼ੀਰ ਖਾਨ, ਸੁੱਚਾ ਨੰਦ, ਦੁਨੀਆ ਦੇ ਸਾਰੇ, ਜੋ ਦੁਨੀਆ ਦਾ ਰਾਜਾ ਹੈ, ਮੰਤਰੀ ਹੈ ਸਰਹੰਦ ਦਾ, ਉਸ ਤੋਂ ਸਾਡੇ ਸਾਹਿਬਜ਼ਾਦੇ ਨਹੀਂ ਡਰੇ। ਸਾਡੇ ਪ੍ਰਚਾਰਕਾਂ ਨੂੰ ਡਰਨਾ ਨਹੀਂ ਚਾਹੀਦਾ, ਖੁੱਲ੍ਹ ਕੇ ਪ੍ਰਚਾਰ ਕਰਨਾ ਚਾਹੀਦਾ।
ਤੁਹਾਡਾ ਕੀ ਵਿਚਾਰ ਹੈ ਸਿੱਖ ਧਰਮ ਦੇ ਗਲੋਬਲ ਹੋਣ ਬਾਰੇ? ਕਿ ਕਿਵੇਂ ਸੁਧਾਰ ਕੀਤਾ ਜਾ ਸਕਦਾ ਹੈ, ਕਿਵੇਂ ਸਿੱਖ ਧਰਮ ਦਾ ਪ੍ਰਚਾਰ ਹੋਰ ਜ਼ਿਆਦਾ ਵਧੀਆ ਤਰੀਕੇ ਨਾਲ ਕੀਤਾ ਜਾ ਸਕਦਾ ਹੈ?
ਪਹਿਲੀ ਗੱਲ ਤਾਂ ਇਹ, ਪ੍ਰਚਾਰਕ ਨੂੰ ਖੁੱਲ੍ਹਾ ਪੈਸਾ ਮਿਲੇ ਔਰ ਉਸ ਨੂੰ ਪੂਰੀ ਆਜ਼ਾਦੀ ਹੋਵੇ, ਉਹ ਸੱਚ ਬੋਲੇ। ਪਰ ਸਾਡੀਆਂ ਜਿਹੜੀਆਂ ਗੁਰਦੁਆਰਾ ਪ੍ਰਬੰਧਕ ਕਮੇਟੀਆਂ, ਪਹਿਲੀ ਗੱਲ ਤਾਂ ਇਹੀ ਨਹੀਂ ਸੱਚ ਬੋਲਣ ਦਿੰਦੀਆਂ। ਇਹਨਾਂ ਨੇ ਬਸ ਲਿਖ ਕੇ ਦਿੱਤਾ ਵੀ ਇਹ ਭਾਈ ਸਾਹਿਬ ਜੀ ਇਹ ਨਹੀਂ ਬੋਲਣਾ। ਇਹ ਤਾਂ ਸੁਧਾਰ ਹੋ ਸਕਦਾ ਸਾਡੇ ਸ਼ੁਰੂ ਤੋਂ ਬੱਚੇ ਗੁਰਬਾਣੀ ਵੱਲ ਜੁੜਨ, ਗੁਰਬਾਣੀ ਦੀ ਸੰਥਿਆ ਲੈਣ, ਗੁਰਬਾਣੀ ਦੀ ਵਿਚਾਰ ਸੁਣਨ, ਕਿਸੇ ਚੰਗੇ ਵਿਦਵਾਨ ਕੋਲ ਬੈਠੇ, ਕਿਸੇ ਚੰਗੇ ਪ੍ਰਚਾਰਕ ਕੋਲ ਬੈਠਣ। ਗੁਰੂ ਜਿਸ ਤਰ੍ਹਾਂ ਅਸੀਂ ਰੋਜ਼ ਹੀ ਸਵੇਰੇ ਨਾਸ਼ਤਾ ਕਰਦੇ ਹਾਂ, ਦੁਪਹਿਰੇ ਲੰਚ ਕਰਦੇ ਹਾਂ, ਡਿਨਰ ਕਰਦੇ ਹਾਂ, ਸਭ ਕੁਝ ਦੁਨੀਆ ਦਾ ਕਰੀ ਜਾਂਦੇ ਹਾਂ, ਇਸ ਤਰ੍ਹਾਂ ਹੀ ਥੋੜ੍ਹਾ ਟਾਈਮ ਸਾਨੂੰ ਗੁਰਬਾਣੀ ਵੱਲ, ਗੁਰਬਾਣੀ ਸਿੱਖਿਆ ਵੱਲ ਕੱਢਣਾ ਚਾਹੀਦਾ।
ਤੁਸੀਂ ਜਦੋਂ ਪ੍ਰਚਾਰ ਕਰਦੇ ਹੋ, ਤੁਹਾਡੇ ਦਿਲ ਨੂੰ ਸਭ ਤੋਂ ਜ਼ਿਆਦਾ ਛੂਹ ਲੈਣ ਵਾਲੀ ਕੋਈ ਘਟਨਾ ਤੁਹਾਨੂੰ ਯਾਦ ਹੋਵੇ?
ਸਭ ਤੋਂ ਜ਼ਿਆਦਾ ਹੈ ਕਿ ਹਿੰਦੂ ਬੱਚਾ, ਇੱਕ ਰਾਮ ਨਾਮ ਦਾ, ਇੱਕ ਰਾਮ ਕੁਮਾਰ ਦਾ ਬੱਚਾ ਸੀ, ਹਿੰਦੂ ਸੀ, ਉਹਨੂੰ ਕੁਝ ਨਹੀਂ ਸੀ ਪਤਾ ਸਿੱਖੀ ਦਾ। ਪਰ ਜਦੋਂ ਉਹਨੇ ਸੁਣਿਆ, ਸੁਣਾਈ ਸੀ ਕਥਾ ਸਾਹਿਬਜ਼ਾਦਿਆਂ ਬਾਰੇ ਵੀ ਭਾਈ ਮੋਤੀ ਰਾਮ ਜੀ, ਦੇਖੋ ਗੰਗੂ ਨਾਲ ਰਿਹਾ ਗੁਰੂ ਗੋਬਿੰਦ ਸਿੰਘ ਦੇ, ਪਰ ਮੋਤੀ ਰਾਮ ਨਾਲ ਨਹੀਂ ਸੀ। ਮੋਤੀ ਰਾਮ ਮਹਿਰਾ ਜੋ ਸੁਣਿਆ ਵੀ ਸਾਹਿਬਜ਼ਾਦੇ ਕੈਦੀ ਆਏ, ਉਹਨੇ ਸੁਣਿਆ ਵੀ ਉਹ ਭੁੱਖੇ, ਅੱਗੇ ਕਿੰਨੇ ਕੈਦੀ ਆਏ ਪਰ ਉਹਦੇ ਮਨ 'ਚ ਕਦੀ ਨਹੀਂ ਆਇਆ। ਪਰ ਉਹਨੇ ਦੇਖਿਆ ਵੀ ਕੈਦੀ ਅੱਜ ਆਏ, ਅੱਜ ਉਹਦਾ ਮਨ ਬਦਲ ਗਿਆ। ਤੇ ਇਸ ਤਰ੍ਹਾਂ ਹੀ ਜਦੋਂ ਮੈਂ ਸੁਣਾਈ ਗੱਲ, ਤਾਂ ਉਸਨੇ ਮਨ ਵਿੱਚ ਧਾਰ ਲਿਆ, ਮੈਂ ਵੀ ਗੁਰੂ ਗੋਬਿੰਦ ਸਿੰਘ ਦਾ ਸਿੱਖ ਬਣਨਾ। ਇੱਕ ਹਿੰਦੂ ਬੱਚਾ ਤਿੰਨ ਬੰਦਿਆਂ ਨੂੰ ਲੈ ਕੇ ਅਨੰਦਪੁਰ ਜਾ ਕੇ ਅੰਮ੍ਰਿਤ ਛਕਿਆ। ਦੇਖੋ ਇਹ ਕਿੰਨੀ ਵੱਡੀ ਗੱਲ ਹੈ ਕਿ ਦੂਜੇ ਧਰਮ ਦਾ ਬੰਦਾ ਇੱਕ ਗੁਰੂ ਦੀ ਗੱਲ ਸੁਣ ਕੇ ਅੰਮ੍ਰਿਤ ਵੀ ਛਕ ਲਵੇ। ਅਸੀਂ ਇੱਥੇ ਕਿੰਨਾ ਪ੍ਰਚਾਰ ਕਰਦੇ, ਪਰ ਕੋਈ ਅੰਮ੍ਰਿਤ ਨਹੀਂ ਛਕਦਾ। ਪਰ ਉਹਦੇ ਮਨ ਨੂੰ ਗੱਲ ਟੋਹ ਗਈ, ਉਹਨੇ ਅੰਮ੍ਰਿਤ ਉਸੇ ਦਿਨ ਹੀ ਜਾ ਕੇ ਛਕਿਆ।
ਕੋਈ ਸੰਦੇਸ਼ ਜੋ ਤੁਸੀਂ ਸਿੱਖ ਨੌਜਵਾਨਾਂ ਨੂੰ ਦੇਣਾ ਚਾਹੁੰਦੇ ਹੋ ਜਾਂ ਜਿਹੜੇ ਵੀ ਨੌਜਵਾਨ ਵਸਦੇ ਨੇ ਉਹਨਾਂ ਸਾਰਿਆਂ ਨੂੰ ਦੇਣਾ ਚਾਹੁੰਦੇ ਹੋ?
ਦੇਖੋ, ਫਰੀਦ ਜੀ ਕਹਿੰਦੇ, "ਕੀਤੀ ਜੋਬਨ ਪ੍ਰੀਤ ਬਿਨ ਸੁੱਕ ਗਏ ਕਮਲਾਏ, ਬਾਲ ਜਵਾਨੀ ਅਰ ਬਿਰਧ ਪੁਨ ਤੀਨ ਅਵਸਥਾ ਜਾਨ, ਕਹੋ ਨਾਨਕ ਹਰ ਭਜਨ ਬਿਨ ਬਿਰਥਾ ਸਭ ਅਭਿਮਾਨ।" ਬਚਪਨ ਅਗਰ ਭਜਨ ਤੋਂ ਬਿਨਾਂ ਗਿਆ ਬਚਪਨ, ਮੈਂ ਕਹਿੰਦੇ ਕੁਝ ਵੀ ਨਹੀਂ ਹੈ। ਜਵਾਨੀ ਇੱਕ ਐਸੀ ਚੀਜ਼ ਹੈ, ਇਸ ਵਿੱਚ ਧਨ ਵੀ ਕਮਾ ਸਕਦੇ, ਇਹ ਚ ਨਾਮ ਵੀ ਕਮਾ ਸਕਦੇ। ਜਿਤਨੇ ਵੀ ਜੋ ਨੌਜਵਾਨ ਦੇਖੋ, 17 ਤੇ 19, 15 1700 ਵਿੱਚ ਨੌਜਵਾਨ ਹੈ, ਬਾਬਾ ਅਜੀਤ ਸਿੰਘ, ਬਾਬਾ ਜੁਝਾਰ, ਪਰ ਜਵਾਨੀ ਉਹਨਾਂ ਨੇ ਲਾਈ ਪਰਮਾਤਮਾ ਵਾਲੇ। ਜਿਹੜੀ ਜਵਾਨੀ ਨਾਮ ਵਾਲੇ ਪਾਸੇ ਚਲੇ ਗਈ, ਕਿਰਤ ਵੀ ਕਰੋ, ਵੰਡ ਵੰਡ ਛਕੋ, ਨਾਮ ਜਪੋ, ਪਰ ਜਿਹੜੀ ਜਵਾਨੀ ਵਿਕਾਰਾਂ ਵਿੱਚ ਰੁੜ ਗਈ, ਜਵਾਨੀ ਇੱਕ ਵਾਰ ਮਿਲਣੀ ਸਾਨੂੰ। ਇਸ ਲਈ ਜਿਹੜੀ ਜਵਾਨੀ ਪਰਮਾਤਮਾ ਦੇ ਲੇਖੇ ਲੱਗ ਗਈ, ਸ਼ਬਦ ਦੇ ਲੇਖੇ ਲੱਗ ਗਈ, ਜਵਾਨੀ ਵਿੱਚ ਅਸੀਂ ਨਾਮ ਕਮਾ ਸਕਦੇ ਹਾਂ, ਜਵਾਨੀ ਵਿੱਚ ਅਸੀਂ ਪੈਸਾ ਕਮਾ ਸਕਦੇ ਹਾਂ। ਸੋ ਸਭ ਤੋਂ ਵੱਡੀ ਹੈ ਦੁਨੀਆ ਵਿੱਚ ਸਭ ਤੋਂ ਵੱਡੀ ਉਹ ਜਵਾਨੀ ਹੁੰਦੀ, ਪਰ ਜਵਾਨੀ 2 ਦਿਨ ਚ ਰੁੜ ਵੀ ਜਾਂਦੀ, 2 ਦਿਨ ਚ ਮਾਰ ਕੇ ਸਫਲ ਵੀ ਹੋ ਜਾਂਦੀ। ਸੋ ਜਵਾਨ ਬੰਦੇ ਨੂੰ ਇਹ ਚਾਹੀਦਾ ਗੁਰਬਾਣੀ ਨਾਲ ਜੁੜੇ, ਆਪਣੇ ਜੋ ਵੀ ਧਰਮ ਹੈ, ਜੋ ਕੋਈ ਹਿੰਦੂ ਹੈ ਗੀਤਾ ਨਾਲ ਜੁੜੇ, ਮੁਸਲਮਾਨ ਹੈ ਕੁਰਾਨ ਨਾਲ ਜੁੜੇ, ਜੋ ਵੀ ਹੈ, ਤਾਂ ਹੀ ਸਾਡੀ ਜਵਾਨੀ ਕਾਮਯਾਬ ਹੋ ਸਕਦੀ।
ਇਹ ਸਨ ਭਾਈ ਹਰਦੀਪ ਸਿੰਘ ਜੀ, ਜਿਨ੍ਹਾਂ ਦਾ ਅਸੀਂ ਇੰਟਰਵਿਊ ਲਿਆ ਹੈ। ਜਲਦੀ ਜਲਦੀ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰੋ, ਕਿਉਂਕਿ ਇਹੋ ਜਿਹੀਆਂ ਵੀਡੀਓਜ਼ ਅੱਗੇ ਸ਼ੇਅਰ ਹੋਣੀਆਂ ਬਹੁਤ ਜ਼ਿਆਦਾ ਜ਼ਰੂਰੀ ਹੈ। ਤੇ ਮਿਲਦੇ ਰਵਾਂਗੇ ਨਵੇਂ ਨਵੇਂ ਪੋਡਕਾਸਟ, ਨਵੇਂ ਨਵੇਂ ਇੰਟਰਵਿਊ ਲੈ ਕੇ। ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।